ਦਵਾਈ ਲੈਣ ਆਈ ਔਰਤ ਦਾ ਦੋ ਚੋਰਾਂ ਨੇ ਖੋਹਿਆ ਦਿਨ ਦਿਹਾੜੇ ਪਰਸ। ਸਾਰੀ ਘਟਨਾ ਸਾਫ਼ ਤੌਰ ਤੇ CCTV ਕੈਮਰਿਆਂ ਦੇ ਵਿੱਚ ਹੋ ਗਈ ਕੈਦ। ਲਗਾਤਾਰ ਹੁਣ ਚੋਰਾਂ ਦਾ ਆਤੰਕ ਜਿਹੜਾ ਆ ਉਹ ਵਧਦਾ ਜਾ ਰਿਹਾ ਹੈ। ਦਿਨ ਦਿਹਾੜੇ ਵੱਡੀਆਂ ਵੱਡੀਆਂ ਲੁੱਟਾਂ ਖੋਹਾਂ ਨੂੰ ਅੰਜਾਮ ਚੋਰ ਦੇ ਰਹੇ ਨੇ। ਅਜਿਹਾ ਹੀ ਤਾਜ਼ਾ ਮਾਮਲਾ ਇੱਕ ਸਾਹਮਣੇ ਆਇਆ ਹੈ, ਜਿੱਥੇ ਦਵਾਈ ਲੈਣ ਗਈ ਔਰਤ ਦੇ ਕੋਲੋਂ ਦਿਨ ਦਿਹਾੜੇ ਦੋ ਲੁਟੇਰਿਆਂ ਨੇ ਪਰਸ ਖੋਹ ਲਿਆ। ਜੀ ਹਾਂ, ਦਵਾਈ ਲੈਣ ਗਈ ਔਰਤ ਸੀਗੀ ਔਰ ਦੋ ਲੁਟੇਰੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਕੋਲੋਂ ਪਰਸ ਜਿਹੜਾ ਆ, ਔਰਤ ਦੇ ਕੋਲੋਂ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ। ਔਰ ਪਰਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇੱਕ ਆਈਫੋਨ ਸੀਗਾ, 40 ਕੈਨੇਡੀਅਨ ਡਾਲਰ ਸੀ ਔਰ 12,000 ਰੁਪਏ ਭਾਰਤੀ ਕਰੰਸੀ ਸੀ ਅਤੇ ਇੱਕ ATM purse ਦੇ ਵਿੱਚ ਸੀਗਾ। ਇਹ ਸਾਰਾ ਸਮਾਨ ਲੈ ਕੇ ਮੌਕੇ ਤੋਂ ਹੀ ਲੁਟੇਰੇ ਜਿਹੜੇ ਆ ਉਹ ਫਰਾਰ ਹੋ ਜਾਂਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮੋਟਰਸਾਈਕਲ ਤੇ ਆਉਂਦੇ ਨੇ ਔਰ ਝਪੱਟਾ ਮਾਰਦੇ ਨੇ ਤੇ ਹੱਥ ਵਿੱਚ ਔਰਤ ਦੇ ਫੜਿਆ ਹੋਇਆ ਪਰਸ ਖੋਹ ਕੇ ਗਲੀ ਦੇ ਰਸਤੇ ਥਾਣੀ ਫਰਾਰ ਹੋ ਜਾਂਦੇ ਨੇ। ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਚੁਕੰਨੀ ਹੋਈ ਹੈ। CCTV ਦੇ ਆਧਾਰ ਤੇ ਅੱਗੇ ਛਾਣਬੀਣ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਮਾਮਲਾ ਦਰਜ ਕਰ ਲਿਆ ਹੈ ਤੇ ਲੁਟੇਰਿਆਂ ਦੀ ਭਾਲ ਜਾਰੀ ਹੈ। ਦਵਾਈ ਲੈਣ ਆਈ ਔਰਤ ਦਾ ਦੋ ਚੋਰਾਂ ਨੇ ਖੋਹਿਆ ਦਿਨ ਦਿਹਾੜੇ ਪਰਸ। ਸਾਰੀ ਘਟਨਾ ਸਾਫ਼ ਤੌਰ ਤੇ CCTV ਕੈਮਰਿਆਂ ਦੇ ਵਿੱਚ ਹੋ ਗਈ ਕੈਦ। ਲਗਾਤਾਰ ਹੁਣ ਚੋਰਾਂ ਦਾ ਆਤੰਕ ਜਿਹੜਾ ਆ ਉਹ ਵਧਦਾ ਜਾ ਰਿਹਾ ਹੈ। ਦਿਨ ਦਿਹਾੜੇ ਵੱਡੀਆਂ ਵੱਡੀਆਂ ਲੁੱਟਾਂ ਖੋਹਾਂ ਨੂੰ ਅੰਜਾਮ ਚੋਰ ਦੇ ਰਹੇ ਨੇ। ਅਜਿਹਾ ਹੀ ਤਾਜ਼ਾ ਮਾਮਲਾ ਇੱਕ ਸਾਹਮਣੇ ਆਇਆ ਹੈ, ਜਿੱਥੇ ਦਵਾਈ ਲੈਣ ਗਈ ਔਰਤ ਦੇ ਕੋਲੋਂ ਦਿਨ ਦਿਹਾੜੇ ਦੋ ਲੁਟੇਰਿਆਂ ਨੇ ਪਰਸ ਖੋਹ ਲਿਆ। ਜੀ ਹਾਂ, ਦਵਾਈ ਲੈਣ ਗਈ ਔਰਤ ਸੀਗੀ ਔਰ ਦੋ ਲੁਟੇਰੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਕੋਲੋਂ ਪਰਸ ਜਿਹੜਾ ਆ, ਔਰਤ ਦੇ ਕੋਲੋਂ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ। ਔਰ ਪਰਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇੱਕ ਆਈਫੋਨ ਸੀਗਾ, 40 ਕੈਨੇਡੀਅਨ ਡਾਲਰ ਸੀ ਔਰ 12,000 ਰੁਪਏ ਭਾਰਤੀ ਕਰੰਸੀ ਸੀ ਅਤੇ ਇੱਕ ATM purse ਦੇ ਵਿੱਚ ਸੀਗਾ। ਇਹ ਸਾਰਾ ਸਮਾਨ ਲੈ ਕੇ ਮੌਕੇ ਤੋਂ ਹੀ ਲੁਟੇਰੇ ਜਿਹੜੇ ਆ ਉਹ ਫਰਾਰ ਹੋ ਜਾਂਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮੋਟਰਸਾਈਕਲ ਤੇ ਆਉਂਦੇ ਨੇ ਔਰ ਝਪੱਟਾ ਮਾਰਦੇ ਨੇ ਤੇ ਹੱਥ ਵਿੱਚ ਔਰਤ ਦੇ ਫੜਿਆ ਹੋਇਆ ਪਰਸ ਖੋਹ ਕੇ ਗਲੀ ਦੇ ਰਸਤੇ ਥਾਣੀ ਫਰਾਰ ਹੋ ਜਾਂਦੇ ਨੇ। ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਚੁਕੰਨੀ ਹੋਈ ਹੈ। CCTV ਦੇ ਆਧਾਰ ਤੇ ਅੱਗੇ ਛਾਣਬੀਣ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਮਾਮਲਾ ਦਰਜ ਕਰ ਲਿਆ ਹੈ ਤੇ ਲੁਟੇਰਿਆਂ ਦੀ ਭਾਲ ਜਾਰੀ ਹੈ। ਦਵਾਈ ਲੈਣ ਆਈ ਔਰਤ ਦਾ ਦੋ ਚੋਰਾਂ ਨੇ ਖੋਹਿਆ ਦਿਨ ਦਿਹਾੜੇ ਪਰਸ। ਸਾਰੀ ਘਟਨਾ ਸਾਫ਼ ਤੌਰ ਤੇ CCTV ਕੈਮਰਿਆਂ ਦੇ ਵਿੱਚ ਹੋ ਗਈ ਕੈਦ। ਲਗਾਤਾਰ ਹੁਣ ਚੋਰਾਂ ਦਾ ਆਤੰਕ ਜਿਹੜਾ ਆ ਉਹ ਵਧਦਾ ਜਾ ਰਿਹਾ ਹੈ। ਦਿਨ ਦਿਹਾੜੇ ਵੱਡੀਆਂ ਵੱਡੀਆਂ ਲੁੱਟਾਂ ਖੋਹਾਂ ਨੂੰ ਅੰਜਾਮ ਚੋਰ ਦੇ ਰਹੇ ਨੇ। ਅਜਿਹਾ ਹੀ ਤਾਜ਼ਾ ਮਾਮਲਾ ਇੱਕ ਸਾਹਮਣੇ ਆਇਆ ਹੈ, ਜਿੱਥੇ ਦਵਾਈ ਲੈਣ ਗਈ ਔਰਤ ਦੇ ਕੋਲੋਂ ਦਿਨ ਦਿਹਾੜੇ ਦੋ ਲੁਟੇਰਿਆਂ ਨੇ ਪਰਸ ਖੋਹ ਲਿਆ। ਜੀ ਹਾਂ, ਦਵਾਈ ਲੈਣ ਗਈ ਔਰਤ ਸੀਗੀ ਔਰ ਦੋ ਲੁਟੇਰੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਕੋਲੋਂ ਪਰਸ ਜਿਹੜਾ ਆ, ਔਰਤ ਕੋਲੋਂ ਪਰਸ ਖੋ ਕੇ ਫਰਾਰ ਹੋ ਜਾਂਦੇ ਨੇ। ਔਰ ਪਰਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇੱਕ ਆਈਫੋਨ ਸੀਗਾ, 40 ਕੈਨੇਡੀਅਨ ਡਾਲਰ ਸੀ ਔਰ 12,000 ਰੁਪਏ ਭਾਰਤੀ ਕਰੰਸੀ ਸੀ ਅਤੇ ਇੱਕ ATM purse ਦੇ ਵਿੱਚ ਸੀਗਾ। ਇਹ ਸਾਰਾ ਸਮਾਨ ਲੈ ਕੇ ਮੌਕੇ ਤੋਂ ਹੀ ਲੁਟੇਰੇ ਜਿਹੜੇ ਆ ਉਹ ਫਰਾਰ ਹੋ ਜਾਂਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮੋਟਰਸਾਈਕਲ ਤੇ ਆਉਂਦੇ ਨੇ ਔਰ ਝਪੱਟਾ ਮਾਰਦੇ ਨੇ ਤੇ ਹੱਥ ਵਿੱਚ ਔਰਤ ਦੇ ਫੜਿਆ ਹੋਇਆ ਪਰਸ ਖੋ ਕੇ ਗਲੀ ਦੇ ਰਸਤੇ ਥਾਣੀ ਫਰਾਰ ਹੋ ਜਾਂਦੇ ਨੇ। ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਚੁਕੰਨੀ ਹੋਈ ਹੈ। CCTV ਦੇ ਆਧਾਰ ਤੇ ਅੱਗੇ ਛਾਣਬੀਣ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਮਾਮਲਾ ਦਰਜ ਕਰ ਲਿਆ ਹੈ ਤੇ ਲੁਟੇਰਿਆਂ ਦੀ ਭਾਲ ਜਾਰੀ ਹੈ।